ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣਾ ਬਾਈ ਤੁਹਾਡੇ। ਬੱਚਾ ਬਾਈ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਜੀ ਬਾਈ?
ਹਾਂ ਠੀਕ ਹੈ, ਵਧੀਆ ਵੀਰੇ। ਨਾਮ ਤੇ ਐਡਰੈਸ ਬੋਲ।
ਨਾਂ ਗੁਰਪ੍ਰੀਤ ਆ ਵੀਰੇ, ਪਿੰਡ ਜੈਮਲ ਸਿੰਘ ਵਾਲਾ, ਨੇੜੇ ਤਾਂ ਤਪਾ ਰਹਿ ਗਿਆ।
ਠੀਕ ਆ।
ਤੇ ਇਧਰ ਭਦੌੜ ਰਹਿ ਗਿਆ ਆਪਣੇ।
ਮੋਬਾਈਲ ਨੰਬਰ ਬੋਲ।
97806 71008।
ਠੀਕ ਹੈ ਬਾਈ। ਬਾਈ ਜਿਹੜੀ ਇਹ ਵਹਿੜ ਨੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਵੀਰੇ।
ਕਦੋਂ ਸੂਈ ਹੈ ਬਾਈ?
ਇਹ ਵੀਰੇ ਹਜੇ ਅੱਧਾ ਕੁ ਘੰਟਾ ਹੀ ਹੋਇਆ ਸੀ ਬੱਚੇ ਨੂੰ।
ਠੀਕ ਹੈ, ਬੱਚਾ ਕੀ ਦੇਤਾ?
ਵੱਛੀ ਆ ਵੀਰੇ ਮਗਰ।
ਵੱਛੀ ਚੰਗੀ ਹੈ ਨਾ?
ਹਾਂ ਵੀਰੇ, ਹਾਂ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਆ। ਫੇਸ ਫੂਸ ਦਿਖਾਈ ਬਾਈ ਵੱਛੀ ਦਾ।
ਪੂਰੀ ਬਾਈ।
ਫੇਸ ਬੜਾ ਚੰਗਾ ਲੈ, ਪੈਂਟ ਪੁੰਟ ਬਹੁਤ ਚੰਗਾ। ਹਾਂ ਸਹੀ ਗੱਲ ਆ। ਜੇਰ ਪੈਣੀ ਆ ਨਾ ਜੀ?
ਹਾਂ, ਜੇਰ ਪੈਣੀ ਆ ਵੀਰੇ।
ਬੌਲਾ ਕੱਢਿਆ ਕਿ ਨਹੀਂ?
ਨਹੀਂ ਵੀਰੇ, ਹਜੇ ਬੱਚਿਆਂ ਨੂੰ ਮਾੜਾ ਚਪਲਾਇਆ ਹੀ ਆ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਅਡਰ ਕਮਾਲ ਦਾ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਤੇ ਸੂਈ ਸਵਾਈ ਆ। ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਆ ਬਾਈ ਮਗਰ। ਤਾਂ ਵੱਛੀ ਨੇ ਵੀ ਨਾਲ ਹੀ ਸਾਲ ਡੇਢ ਸਾਲ ਨੂੰ ਤਿਆਰ ਹੋ ਜਾਣਾ। ਤੋਰਾ ਤਾਰਾ ਚੈੱਕ ਕਰੋ ਵਹਿੜ ਦਾ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਬਾਈ ਡਾਕਟਰ 26 ਲੀਟਰ ਆਪਾਂ ਨੂੰ ਉਹਨਾਂ ਨੇ ਕਹਿ ਕੇ ਦਿੱਤਾ ਪਹਿਲਾਂ ਸੂਏ ਦੇ ਵਿੱਚ।
ਅੱਛਾ।
ਹਾਂ।
ਠੀਕ ਆ ਬਾਈ।
ਗਾਹਾਂ ਦੇਖੋ ਹੁਣ ਅਗਲੀ ਸੂਈ।
ਕੀ ਮੁੱਲ ਆ ਬਾਈ ਇਹਦਾ ਜਾਇਜ਼ ਆ?
ਮੁੱਲ ਵੀਰੇ 75,000 ਹੈਗਾ।
ਮਾਣ ਤਾਨ ਹੋ ਜੂ?
ਮਾਣ ਤਾਨ ਹੋ ਜੂ।
ਠੀਕ ਆ, 75,000 ਰੁਪਿਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜੂ। ਅਡਰ ਕਮਾਲ ਦਾ, ਥਣ ਵਗੈਰਾ ਵੀ ਨੇੜੇ ਤੋਂ ਚੈੱਕ ਕਰਵਾਉਂਦੇ। ਅਡਰ ਦੇਖੋ ਬਈ, ਬਹੁਤ ਚੰਗਾ ਅਡਰ ਆ ਬਈ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਨਾੜਾਂ ਨੂੜਾਂ ਦੇਖੋ ਲੈ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ। ਤੇ ਕਿਸੇ ਵੀਰ ਨੂੰ ਬਈ ਵਹਿੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।